ਇੱਕ ਫੋਟੋ ਵੀ ਕਰ ਲਓ, ਇੱਕ ਉਹਨੂੰ ਭੇਜਾਂਗੇ ਨਾ ਆਪਣੇ ਚੌਹਾਨ ਨੂੰ ਵੀ।
ਹੂੰ।
ਠੀਕ ਹੈ ਜੀ। ਹਾਂਜੀ।
ਮੈਡਮ ਜੀ, ਇੱਕ ਚੋਰੀ ਦੇ ਸੰਬੰਧ ਵਿੱਚ ਚੋਰ ਫੜਿਆ ਜੀ, ਕੀ ਕਹੋਗੇ ਉਹਦੇ ਬਾਰੇ?
ਅ, ਇਹ ਕੱਲ੍ਹ ਐਸਆਈ ਨਛੱਤਰ ਸਿੰਘ ਜਿਹੜਾ ਅ, ਸੰਧੂਰਾ ਚੌਂਕ ਅ, ਸਾਦਿਕ ਦੇ ਵਿੱਚ ਮੌਜੂਦ ਸੀ, ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀਗੀ ਅ, ਵੀ ਜਿਹੜਾ ਪੰਚਾਇਤੀ ਇਹ ਦੁਕਾਨਾਂ ਜਿਹੜੀ ਮਾਰਕੀਟ ਦੇ ਵਿੱਚ ਕੁਛ ਨਲਕੇ ਚੋਰੀ ਹੋਏ ਆ, ਤਾਂ ਉਸ ਦੇ ਸਬੰਧ ਵਿੱਚ ਇੱਕ ਮਨਜਿੰਦਰ ਸਿੰਘ ਉਰਫ ਕਾਕਾ ਸਨ of Jasvir Singh ਆ, ਫਿਰੋਜ਼ਪੁਰ ਰੋਡ ਸਾਦਿਕ ਦੇ, ਤੇ ਜਿਹੜੀ ਉਹਦੇ ਖਿਲਾਫ ਕਾਰਵਾਈ ਕੀਤੀ ਗਈ ਆ ਤੇ ਉਹ ਤੋਂ ਨਲਕੇ ਬਰਾਮਦ ਕੀਤੇ ਗਏ ਆ, ਇੱਕ ਛੋਟੀ ਮੋਟਰ ਪਾਣੀ ਵਾਲੀ ਬਰਾਮਦ ਕੀਤੀ ਗਈ ਆ ਤੇ ਕੁਛ ਐਂਗਲਸ ਬਰਾਮਦ ਕੀਤੇ ਗਏ ਜਿਹੜੇ ਉਹਨੇ ਚੋਰੀ ਕੀਤੇ ਸੀ।
ਕਿਸ ਵਿੱਚ ਇਸ ਦੇ ਵਿੱਚ ਬੰਦੇ ਕਿੰਨੇ ਇਨਵੋਲਵ ਹੈ ਜੀ? ਹੋਰ ਹੈਗੇ ਜੀ ਕੋਈ ਚੋਰ ਇਨਵੋਲਵ?
ਅ, ਬਸ ਇਹ ਅੱਗੇ ਤਫਤੀਸ਼ ਜਾਰੀ ਆ, ਹਾਂਜੀ।
ਜੋ ਅ, ਨਸ਼ਿਆਂ ਦੇ ਖਿਲਾਫ ਤੇ ਚੋਰੀ ਦੇ ਖਿਲਾਫ ਤੁਸੀਂ ਕਿਹੋ ਜਿਹਾ ਐਕਸ਼ਨ ਲੈ ਰਹੇ ਹੋ ਜੀ?
ਅ, ਜਿਹੜਾ ਮਾਨਯੋਗ ਐਸਐਸਪੀ ਸਾਹਿਬ ਅ, ਸ਼੍ਰੀਮਤੀ ਪ੍ਰਗਿਆ ਜੈਨ ਦੀ ਹੁਕਮਾਂ ਦੀ ਪਾਲਣਾ ਕਰਦੇ ਹੋਏ ਨਾ ਹੀ ਕਿਸੇ ਨੂੰ ਚੋਰ ਨੂੰ ਬਖਸ਼ਿਆ ਜਾਊਗਾ ਤੇ ਨਾ ਹੀ ਕਿਸੇ ਨਸ਼ਾ ਤਸਕਰ ਨੂੰ ਬਖਸ਼ਿਆ ਜਾਊਗਾ।
ਕੀਤੀ ਤੁਸੀਂ।
ਅ, ਇਹ ਤੋਂ ਬਰਾਮਦਗੀ ਕਰ ਲਈ ਆ, ਬਾਕੀ ਫਰਦਰ ਇਨਵੈਸਟੀਗੇਸ਼ਨ ਜਾਰੀ ਆ।
ਜਿੱਥੇ ਸਮਾਨ ਵੇਚਿਆ ਜੀ ਕੋਈ, ਉਹ ਵੀ ਗ੍ਰਿਫਤਾਰ ਹੋਇਆ ਜੀ?
ਹਾਂਜੀ, ਉਹ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ, ਜਿੱਥੇ ਸਮਾਨ ਇਹ ਵੇਚਦਾ ਆ ਉਹ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ।